ਤੁਹਾਨੂੰ ਸਾਰਿਆਂ ਨੂੰ ਪਤਾ ਕਿ ਅਸੀਂ ਕਿਸ ਤਰ੍ਹਾਂ ਇੱਕ ਛੋਟੀ ਜਿਹੀ ਜਗ੍ਹਾ 'ਚ ਤਿੰਨ ਬੈੱਡ ਤੋਂ ਸ਼ੁਰੂ ਕੀਤਾ ਸੀਗਾ ਔਰ ਪਰਮਾਤਮਾ ਦੀ ਕਿਰਪਾ ਹੋਈ। ਪਰ ਮੈਂ ਸਮਝਦਾ ਕਿ ਉਸ ਜਰਨੀ ਦੇ ਵਿੱਚ ਤੁਹਾਡਾ ਬਹੁਤ ਵੱਡਾ ਯੋਗਦਾਨ ਹੈ, ਮੇਰੇ ਪ੍ਰੈਸ ਦੇ ਭਰਾਵਾਂ ਦਾ। ਆਪਣੀ ਸਾਰਿਆਂ ਦੀ ਐਸੋਸੀਏਸ਼ਨ ਮੇਰੇ ਖਿਆਲ 30-30 ਸਾਲ ਦੀ ਹੋ ਗਈ ਹੋਣੀ ਹੈ ਐਂਡ ਸਾਰੀ ਉਮਰ ਆਪਾਂ ਪਿਆਰ ਨਾਲ ਹੀ ਕੱਢੀ ਹੈ। ਸੋ ਤੁਹਾਡਾ ਬਹੁਤ ਯੋਗਦਾਨ ਹੈ। ਜਦੋਂ ਵੀ ਤੁਹਾਨੂੰ ਅਸੀਂ ਬੇਨਤੀ ਕਰੀਦੀ ਹੈ ਤੇ ਤੁਸੀਂ ਆ ਜਾਂਦੇ ਹੋ ਝੱਟ, ਭਾਵੇਂ 5 ਮਿੰਟ 'ਚ ਪਹੁੰਚ ਜਾਂਦੇ ਹੋ। So you are always ready, so I'm indebted to you. I'm grateful ਕਿ ਤੁਸੀਂ ਸਾਡੀ ਜਿਹੜੀ ਇਹ ਤਰੱਕੀ, ਉਹਦੇ 'ਚ ਯੋਗਦਾਨ ਪਾਇਆ। ਸੋ ਜਿਸ ਤਰ੍ਹਾਂ ਪ੍ਰਬਲ ਜੀ ਨੇ ਕਿਹਾ ਕਿ ਇਹਨਾਂ ਦਾ ਮੋਟਿਵ ਇਹ ਹੈਗਾ ਕਿ ਜਿਹੜੇ ਮੀਡੀਅਮ ਸਾਈਜ਼ ਸਿਟੀਜ਼ ਜਾਂ ਛੋਟੇ ਸਿਟੀਜ਼, ਉੱਥੇ ਹਾਈ ਐਂਡ ਕੇਅਰ ਜਿਹੜੀ ਹੈ ਉਹ ਮੁਹੱਈਆ ਕਰਾਉਣੀ, ਕਿਉਂਕਿ ਜਦੋਂ ਛੋਟੇ ਸ਼ਹਿਰਾਂ ਚੋਂ ਮੈਟਰੋਪੋਲੀਟਨ 'ਚ ਜਾ ਕੇ ਇਲਾਜ ਕਰਾਉਣਾ ਪੈਂਦਾ ਨਾ, ਤੇ ਬੰਦੇ ਨੂੰ ਨਾਨੀ ਚੇਤੇ ਆ ਜਾਂਦੀ ਹੈ। ਮੈਨੂੰ ਆਪਣੀ ਮਦਰ ਦਾ ਇੱਕ ਕੇਸ ਯਾਦ ਹੈ, ਉਹਨਾਂ ਦੇ ਕੈਂਸਰ ਦੀ ਸਰਜਰੀ ਅੱਜ ਤੋਂ 35 ਕੁ ਸਾਲ ਪਹਿਲਾਂ, 89 ਦੇ ਵਿੱਚ।
89।
ਸਾਨੂੰ ਇੱਥੇ ਕੋਈ ਫੈਸਿਲਿਟੀਜ਼ ਨਹੀਂ ਸੀ ਹੁੰਦੀ ਅੰਮ੍ਰਿਤਸਰ ਦੇ ਵਿੱਚ, ਤੇ ਇੱਥੋਂ ਤੱਕ ਕਿ ਕੋਈ ਢੰਗ ਦਾ ਐਕਸ-ਰੇ ਵੀ ਨਹੀਂ ਸੀ ਹੁੰਦਾ। CT scan, MRI scan, ultrasound, ਇਹ ਤਾਂ ਤੁਸੀਂ ਭੁੱਲ ਹੀ ਜਾਓ। ਮਾੜੀ ਕੁਆਲਿਟੀ ਦੇ ਸਿਰਫ ਐਕਸ-ਰੇ ਹੁੰਦੇ ਸੀ ਤੇ ਕੈਂਸਰ ਦਾ ਇਲਾਜ ਤਾਂ ਕਿੱਥੋਂ ਹੋਣਾ ਸੀ? ਸੋ ਉੱਥੇ ਜਾ ਕੇ ਜਦੋਂ ਇਲਾਜ ਕਰਾਉਣਾ ਪੈਂਦਾ ਸੀ ਨਾ ਜੀ, ਤੇ ਫਿਰ ਪੈਸੇ ਵੀ ਮੁੱਕ ਜਾਂਦੇ ਆ ਛੇਤੀ, ਫਿਰ ਰਿਸ਼ਤੇਦਾਰਾਂ ਕੋਲ ਪੈਸੇ ਫੜਦੇ ਫਿਰਨਾ। ਸੋ they were generous enough, ਉਹਨਾਂ ਨੇ ਬੜੀ ਮਦਦ ਕੀਤੀ। ਕਹਿਣ ਦਾ ਮਤਲਬ ਇਹ ਹੈ ਕਿ ਜੇ ਉਹੀ ਇਲਾਜ ਤੁਹਾਡੇ ਆਪਣੇ ਸ਼ਹਿਰ ਦੇ ਵਿੱਚ ਹੋ ਜਾਏ ਤੇ ਉਸ ਤੋਂ ਸਸਤਾ ਹੋ ਜਾਏ ਪੈਸੇ ਵੱਲੋਂ ਵੀ, ਤੁਹਾਡੇ ਸਾਰੇ ਰਿਸ਼ਤੇਦਾਰ ਵੀ ਤੁਹਾਡੇ ਆਸ-ਪਾਸ ਹੁੰਦੇ ਆ, ਤੁਹਾਡੇ ਦੋਸਤ ਵੀ ਆਸ-ਪਾਸ ਹੁੰਦੇ ਆ, ਔਰ ਸ਼ਹਿਰ ਦੇ ਆਪਣੇ ਹਸਪਤਾਲ ਜਿਹੜੇ ਉਹ ਆਪਣੇ ਵਾਂਗੂ ਹੀ ਲੱਗਦੇ ਆ। ਕਿਤੇ ਨਾ ਕਿਤੇ ਵਾਕਫੀ, ਯਾਰੀ ਦੋਸਤੀ, ਸਿਫਾਰਿਸ਼ ਸਭ ਨਿਕਲ ਆਉਂਦੀਆਂ। ਘਰ ਰਹਿ ਕੇ ਇਲਾਜ ਕਰਾਉਣਾ ਬਹੁਤ ਸੌਖਾ ਹੁੰਦਾ ਹੈ। ਸੋ ਇਸੇ ਵਿਚਾਰ ਦੇ ਨਾਲ ਮੈਂ ਅੰਮ੍ਰਿਤਸਰ ਨਹੀਂ ਛੱਡਿਆ। ਉਦੋਂ ਆਫਰ ਸੀਗੀਆਂ ਵੀ ਹਰਿਆਣੇ ਚ ਆ ਜਾਓ, ਟੈਰਰਿਜ਼ਮ ਚੱਲ ਰਿਹਾ ਸੀ, ਜਾਂ ਬਾਹਰ ਆ ਜਾਓ, ਬਟ ਮੈਂ ਨਹੀਂ ਛੱਡਿਆ, ਮੇਰੀ ਫੈਮਿਲੀ ਨੇ ਵੀ ਨਹੀਂ ਛੱਡਿਆ। So we stuck to Amritsar. And ਦੂਸਰੀ ਗੱਲ ਮੇਰੇ ਦਿਮਾਗ 'ਚ ਇਹ ਸੀ ਵੀ ਅੰਮ੍ਰਿਤਸਰ ਰਹਿ ਕੇ ਆਮ ਡਾਕਟਰੀ ਨਹੀਂ ਕਰਨੀ, ਹਾਈ ਐਂਡ ਕੰਮ ਕਰਨਾ ਜਿਹਦਾ ਲੋਕਾਂ ਨੂੰ ਫਾਇਦਾ ਹੋਵੇ। ਸੋ ਉਸੇ ਕੜੀ ਦੇ ਵਿੱਚ ਅਸੀਂ ਹੱਡੀਆਂ ਦਾ ਇਲਾਜ ਸ਼ੁਰੂ ਕੀਤਾ ਬਿਨਾਂ ਚੀਰ ਫਾੜ ਤੋਂ, ਜਿਹੜੀ ਕਿ ਉਦੋਂ ਪ੍ਰਣਾਲੀ ਨਾਰਥ ਇੰਡੀਆ 'ਚ ਕਿਤੇ ਨਹੀਂ ਸੀ।
ਉਧਰ ਸਾਊਥ 'ਚ ਹੁੰਦੀ ਸੀ ਇੱਕ ਦੋ ਜਗ੍ਹਾ ਤੇ। ਉਸ ਤੋਂ ਬਾਅਦ ਫਿਰ ਜੁਆਇੰਟਸ ਚੇਂਜ ਕਰਨ ਲਈ ਨੈਵੀਗੇਸ਼ਨ ਦਾ ਸਿਸਟਮ, ਉਹ ਵੀ ਅਸੀਂ ਦਿੱਲੀ ਤੋਂ ਵੀ ਪਹਿਲਾਂ ਇੱਥੇ ਸ਼ੁਰੂ ਕੀਤਾ। ਫਿਰ 6 ਸਾਲ ਪਹਿਲਾਂ ਰੋਬੋਟਿਕਸ ਸ਼ੁਰੂ ਕੀਤੇ, ਉਦੋਂ ਵੀ ਅਸੀਂ ਦਿੱਲੀ 'ਚ ਵੀ ਰੋਬੋਟਿਕ ਨਹੀਂ ਸੀ ਹੁੰਦੇ, ਤਾਂ ਇੱਥੇ ਆਪਣੇ ਸ਼ਹਿਰ ਦੇ ਲੋਕਾਂ ਲਈ ਸ਼ੁਰੂ ਕੀਤਾ। ਐਂਡ ਜੇ ਤੁਸੀਂ ਦਿੱਲੀ ਵਰਗੇ ਸ਼ਹਿਰਾਂ ਦੇ ਰੇਟ ਕੰਪੇਅਰ ਕਰੋਗੇ ਜਾਂ ਵੱਡੇ ਮੈਟਰੋ ਦੇ ਰੇਟ ਕੰਪੇਅਰ ਕਰੋਗੇ ਨਾ ਆਪਣੇ ਸ਼ਹਿਰਾਂ ਦੇ ਨਾਲ, they are much cheaper. So that was the vision ਕਿ ਆਪਣੇ ਸ਼ਹਿਰਾਂ 'ਚ ਟੈਕਨੋਲੋਜੀ ਲਿਆਉਣੀ ਹੈ ਤੇ ਲੋਕਾਂ ਨੂੰ ਵਧੀਆ ਇਲਾਜ ਦੇਣਾ। ਐਂਡ ਉਹਦੇ 'ਚ ਅਸੀਂ ਪਰਮਾਤਮਾ ਦੀ ਕਿਰਪਾ ਨਾਲ ਔਰ ਤੁਹਾਡੇ ਸਾਰਿਆਂ ਦੀ ਮਦਦ ਦੇ ਨਾਲ ਬਹੁਤ ਹੱਦ ਤੱਕ ਕਾਮਯਾਬ ਹੋਏ। ਜੋੜ ਬਦਲਣ ਦੇ ਵਿੱਚ ਰੋਬੋਟਿਕ ਜਿਹੜੀ ਸਰਜਰੀ ਹੈ, ਉਹ ਤਾਂ ਅਸੀਂ ਪਿਛਲੇ 6 ਸਾਲ ਪਹਿਲਾਂ ਇੰਟਰੋਡਿਊਸ ਕੀਤੀ ਸੀ ਔਰ ਹੁਣ ਤੱਕ ਤਕਰੀਬਨ 6-7 ਹਜ਼ਾਰ ਗੋਡਿਆਂ ਦੇ ਔਰ ਚੂਲਿਆਂ ਦੇ ਆਪਰੇਸ਼ਨ ਹੋ ਚੁੱਕੇ ਨੇ। ਜਿਹੜੀ ਜਨਰਲ ਸਰਜਰੀ ਜਾਂ ਗਾਇਨੋਕੋਲੋਜੀ, ਯੂਰੋਲੋਜੀ ਔਰ ਕੈਂਸਰ ਵਾਸਤੇ ਰੋਬੋਟਿਕ ਸਰਜਰੀ ਹੁੰਦੀ ਹੈ, ਉਹ ਇੱਕ ਅਲੱਗ ਮਸ਼ੀਨ ਹੁੰਦੀ ਹੈ, ਕਾਫੀ ਐਕਸਪੈਂਸਿਵ ਹੁੰਦੀ ਹੈ, ਤਕਰੀਬਨ 14-16 ਕਰੋੜ ਦੀ ਮਸ਼ੀਨ ਹੁੰਦੀ ਹੈ ਐਂਡ ਉਹਦੇ ਲਈ ਬੜੇ ਐਕਸਪਰਟ ਡਾਕਟਰਸ ਵੀ ਚਾਹੀਦੇ ਹੁੰਦੇ ਆ। ਸੋ ਉਹ ਨਵੀਂ ਇੰਟਰੋਡਕਸ਼ਨ ਹੋਊਗੀ, first time in this region.
ਕਦੋਂ ਤੱਕ ਉਹ ਆਪਣਾ ਪ੍ਰਪੋਜ਼ ਹੈ?
I think ਇਸ ਸਾਲ ਦੇ ਵਿੱਚ ਵਿੱਚ ਆ ਜਾਊਗੀ ਉਹ। ਐਂਡ ਜਿਹੜੇ ਟਰਾਂਸਪਲਾਂਟਸ ਨੇ, ਉਹਦਾ ਆਪਣਾ ਇੱਕ ਟਾਈਮ ਫਰੇਮ ਹੁੰਦਾ ਹੈ। ਗਵਰਨਮੈਂਟ ਨੂੰ ਅਪਲਾਈ ਕਰਾਂਗੇ, ਗਵਰਨਮੈਂਟ ਦੀਆਂ ਪਰਮਿਸ਼ਨਸ ਆਉਣਗੀਆਂ, ਫਿਰ ਜਦੋਂ ਵੀ ਪਰਮਿਸ਼ਨਸ ਆਈਆਂ, we will start that.
Sir, ਇੱਕ ਅੰਮ੍ਰਿਤਸਰ ਨੂੰ ਕਿਹਾ ਜਾਂਦਾ ਮੈਡੀਕਲ ਟੂਰਿਜ਼ਮ ਨੂੰ ਲੈ ਕੇ ਬੜਾ ਕਿਹਾ ਜਾਂਦਾ ਕਿਉਂਕਿ ਪਾਕਿਸਤਾਨ ਨਾਲ ਹੈ, ਅਫਗਾਨਿਸਤਾਨ ਹੈ, ਅਬਰੋਡ ਤੋਂ ਲੋਕ ਇੱਥੇ ਆਉਂਦੇ ਨੇ, NRIs ਆਉਂਦੇ ਨੇ। ਹੁਣ ਗਰੁੱਪ ਤੁਹਾਡਾ ਪਹਿਲਾਂ ਵੀ ਵੱਡਾ ਸੀ, ਬਟ ਹੁਣ ਹੋਰ ਜ਼ਿਆਦਾ ਐਕਸਪੈਂਸ਼ਨ ਉਹਦੀ ਹੋ ਜਾਊਗੀ। ਤੁਹਾਨੂੰ ਲੱਗਦਾ ਕਿ ਅੰਮ੍ਰਿਤਸਰ ਦੇ ਵਿੱਚ ਇੱਕ ਇਹਨੂੰ ਪੂਰਾ ਇੱਥੇ ਫੋਕਸਡ ਜਿਹੜਾ ਉਹ ਕੰਮ ਹੋਣਾ ਚਾਹੀਦਾ ਜਿਹੜਾ ਕਿ ਹੁੰਦਾ?
ਡੈਫੀਨੇਟਲੀ, ਬੜਾ ਅੱਛਾ ਤੁਸੀਂ ਕੁਐਸਚਨ ਰੇਜ਼ ਕੀਤਾ ਹੈ। ਅੰਮ੍ਰਿਤਸਰ ਦੇਖੋ, ਇੱਕ ਤਾਂ ਰਿਲੀਜੀਅਸ ਪਲੇਸ ਹੈਗੀ ਹੈ ਔਰ ਟੂਰਿਸਟ ਇੱਥੇ ਸਾਰੀ ਦੁਨੀਆ ਤੋਂ ਆਉਂਦੇ ਨੇ ਔਰ ਮੀਡੀਆ ਦੇ ਜ਼ਰੀਏ ਅੰਮ੍ਰਿਤਸਰ ਜਿਹੜਾ ਹੈ, ਉਹਦੇ ਬਾਰੇ, ਗੋਲਡਨ ਟੈਂਪਲ ਬਾਰੇ, ਮੰਦਰ ਬਾਰੇ, ਦੁਰਗਿਆਣਾ ਮੰਦਰ ਜੀ ਬਾਰੇ ਇਹ ਸਾਰੀ ਦੁਨੀਆ ਨੂੰ ਪਤਾ ਹੈ। ਔਰ ਇੱਥੋਂ ਇੰਨੀਆਂ ਸਾਰੀਆਂ ਇੰਟਰਨੈਸ਼ਨਲ ਫਲਾਈਟਸ ਨੇ, ਡੋਮੈਸਟਿਕ ਫਲਾਈਟਸ ਨੇ, ਸੋ ਟੂਰਿਸਟ ਦਾ ਇਨਫਲੋ ਆਲਰੇਡੀ ਇੱਥੇ ਬਹੁਤ ਹੈਗਾ। What is missing is medical tourism. ਉਹ ਵੀ ਅੱਗੇ ਥੋੜਾ ਜਿਹਾ ਚੱਲ ਰਿਹਾ ਹੈ, ਬਹੁਤ ਜ਼ਿਆਦਾ ਸਤਰ ਤੇ ਨਹੀਂ ਚੱਲ ਰਿਹਾ। ਹੁਣ ਜਿਸ ਤਰ੍ਹਾਂ ਪਾਕਿਸਤਾਨ ਦੀ ਗੱਲ ਹੈ, ਇੱਥੋਂ ਸਾਰਾ 20-25 ਕਿਲੋਮੀਟਰ ਦੂਰ ਹੈ ਐਂਡ ਉੱਥੋਂ ਦੀ ਜਿਹੜੀਆਂ ਸਿਹਤ ਸੇਵਾਵਾਂ ਨੇ, ਉਹ ਬਹੁਤ ਲੋਅਰ ਲੈਵਲ ਦੀਆਂ, I shouldn't say much about them, ਪਰ ਉਹ ਕਾਫੀ ਲੋਅਰ ਲੈਵਲ ਦੀਆਂ ਹੈਗੀਆਂ। ਜੇ ਕਿਤੇ ਉਧਰੋਂ ਵੀਜ਼ਾ ਦਾ ਪ੍ਰੋਸੈਸ ਈਜ਼ੀ ਹੋ ਜਾਏ ਅੰਮ੍ਰਿਤਸਰ ਨੂੰ, ਤੇ ਆਮ ਸ਼ੋਰ ਕਿ ਇੱਥੇ ਤੁਹਾਨੂੰ ਬੈੱਡ ਨਹੀਂ ਮਿਲਣਗੇ, ਇੰਨਾ ਜ਼ਿਆਦਾ ਹੈਲਥ ਟੂਰਿਜ਼ਮ ਉਧਰੋਂ ਸ਼ੁਰੂ ਹੋ ਸਕਦਾ। ਇਸ ਤੋਂ ਇਲਾਵਾ ਜਿਹੜੇ ਇੱਧਰਲੇ ਕੰਟਰੀਜ਼, ਜਿਸ ਤਰ੍ਹਾਂ ਉਜ਼ਬੇਕਿਸਤਾਨ ਹੈਗਾ, ਉੱਥੋਂ ਅਨਫੋਰਚੂਨੇਟਲੀ ਡਾਇਰੈਕਟ ਫਲਾਈਟਸ ਬੰਦ ਹੋ ਗਈਆਂ ਕੋਵਿਡ ਤੋਂ ਬਾਅਦ। ਉਸ ਤੋਂ ਪਹਿਲਾਂ ਸਾਡੇ ਕੋਲ ਉੱਥੋਂ ਪੇਸ਼ੈਂਟ ਆਉਂਦੇ ਹੁੰਦੇ ਸੀ। ਹੋਰ ਵੀ ਇਸ ਤਰ੍ਹਾਂ ਦੇ ਕੰਟਰੀਜ਼ ਨੇ ਜਿੱਥੋਂ ਸਾਡੇ ਕੋਲ ਪੇਸ਼ੈਂਟ ਆਉਂਦੇ ਸੀ, ਬਟ ਅਨਫੋਰਚੂਨੇਟਲੀ ਉਹ ਫਲਾਈਟਸ ਬੰਦ ਹੋਣ ਦੇ ਕਾਰਨ ਉਹ ਥੋੜ੍ਹਾ ਜਿਹਾ ਉਹ ਰੁਕ ਗਿਆ। ਉਹਨਾਂ ਸਾਰਿਆਂ ਨੂੰ ਹੁਣ ਪਹਿਲਾਂ ਦਿੱਲੀ ਜਾਣਾ ਪੈਂਦਾ, ਫਿਰ ਉੱਥੋਂ ਕੋਈ ਆਉਂਦਾ, ਕੋਈ ਨਹੀਂ ਆਉਂਦਾ। But definitely there is lot of scope for health tourism, ਕਿਉਂਕਿ ਆਲਰੇਡੀ ਸਾਡਾ ਸ਼ਹਿਰ ਤਾਂ ਮਸ਼ਹੂਰ ਹੈਗਾ ਹੀ ਹੈ, ਗੋਲਡਨ ਟੈਂਪਲ ਵੀ ਹੈਗਾ, ਬਹੁਤ ਮਸ਼ਹੂਰ ਹੈ, ਬਾਰਡਰ ਹੈ, ਲੋਕ ਬਾਰਡਰ ਦੇਖਣ ਆਉਂਦੇ ਆ। ਸੋ ਜੇ ਕਿਤੇ ਸਰਕਾਰਾਂ ਦੀ ਥੋੜ੍ਹੀ ਜਿਹੀ ਹੈਲਪ ਹੋ ਜਾਏ ਤੇ ਮੈਡੀਕਲ ਟੂਰਿਜ਼ਮ ਵੀ ਇੱਥੇ ਬਹੁਤ ਪ੍ਰਫੁੱਲਤ ਹੋ ਸਕਦਾ।
ਸਰ, ਇੱਕ ਵਿੱਚੋਂ ਕਿਆਸ ਲਾਏ ਜਾ ਰਹੇ ਸੀ ਕਿ ਅਮਨਦੀਪ ਹਸਪੀਟਲ ਸੈਲ ਆਫ ਕਰ ਦਿੱਤਾ ਗਿਆ ਹੈ।
ਹਾਂਜੀ।
ਔਰ ਡਾਕਟਰ ਅਵਤਾਰ ਜਿਹੜੇ ਨੇ ਉਹ ਯੂਐਸ ਜਾ ਰਹੇ ਨੇ, ਉਹਨਾਂ ਨੇ ਕੋਲੈਬੋਰੇਸ਼ਨ ਵੀ ਕਰ ਲਿਆ ਸੀਸੀਏ ਨਾਲ, ਹੁਣ ਉੱਥੇ ਹੀ ਜਾਣਗੇ। ਹਾਂਜੀ। ਇੱਥੇ ਰਿਮੋਟ ਤੇ ਚੱਲੇਗਾ ਹਸਪੀਟਲ, ਉਹਦੇ ਬਾਰੇ।
ਦੇਖੋ, ਇਹ ਜਿਹੜੀ ਇਹ ਕਹਾਣੀ ਹੈ ਨਾ, ਮੈਂ ਕਾਫੀ ਦੇਰ ਸੁਣ ਰਿਹਾ। ਪਤਾ ਨਹੀਂ ਕੌਣ ਫੈਲਾਉਂਦਾ ਰਹਿੰਦਾ ਇਹੋ ਜਿਹੀਆਂ ਗੱਲਾਂ। ਬੇਸਿਕਲੀ ਤੇ ਇਹ ਗੱਪਾਂ ਹੀ ਨੇ, ਗੌਸਿਪ ਹੈਗੀਆਂ। ਸੋ ਤੁਹਾਡੇ ਸਾਹਮਣੇ ਅੱਜ ਬੈਠੇ, ਇਸੇ ਸ਼ਹਿਰ 'ਚ ਹੀ ਜਨਮ ਲਿਆ ਤੇ ਇੱਥੇ ਹੀ ਰਹਿਣਾ ਹੈ ਤੇ ਇੱਥੋਂ ਹੀ ਜਾਣਾ ਹੈ। ਉੱਪਰ ਵੀ ਜਦੋਂ ਜਾਣਾ, ਇੱਥੋਂ ਹੀ ਜਾਣਾ। ਸੋ don't worry, ਇੱਦਾਂ ਦਾ ਕੁਝ ਨਹੀਂ ਹੈਗਾ ਵੀ ਅਸੀਂ ਵੇਚ ਕੇ ਤੇ ਅਸੀਂ ਬਾਹਰ ਲੈ ਜਾਣਾ ਜਾਂ ਕੁਝ, ਨਥਿੰਗ ਲਾਈਕ that. ਇੱਥੇ ਰਹਿਣਾ ਹੈ। ਹੁਣ ਸਾਡੀ ਕੋਲੈਬੋਰੇਸ਼ਨ ਹੋ ਗਈ ਹੈ and now we are a bigger group, part of a bigger group.
ਇਹਦੇ ਬਾਰੇ ਥੋੜ੍ਹਾ ਦੱਸ ਦਿਓ ਸਰ।
ਇਹਨਾਂ ਦੇ ਪੰਜਾਬ ਦੇ ਵਿੱਚ we are the only partners ਅਜੇ ਤੱਕ। ਇਹਨਾਂ ਦੇ 22 ਹਸਪੀਟਲ ਸੀ ਪਹਿਲਾਂ, ਸੋ 6 ਅਸੀਂ ਰਲ ਗਏ ਤਾਂ ਸਾਡੇ ਗਰੁੱਪ ਦੇ 28 ਹਸਪੀਟਲ ਹੋ ਗਏ। ਐਂਡ ਇਹਨਾਂ ਦਾ ਇੱਕ ਹੋਰ ਵਿਜ਼ਨ ਹੈ ਕਿ ਅਸੀਂ ਪੰਜ ਹੋਰ centre of excellence, trauma centres, ਜਿਸ ਤਰ੍ਹਾਂ ਆਪਣੇ ਇੱਥੇ ਅਸੀਂ ਟਰਾਮਾ ਸੈਂਟਰ ਐਸਟੈਬਲਿਸ਼ ਕੀਤਾ, ਆਰਥੋਪੈਡਿਕਸ ਐਸਟੈਬਲਿਸ਼ ਕੀਤੀ, ਉਸੇ ਤਰ੍ਹਾਂ ਦੇ ਪੰਜ ਹੋਰ ਸੈਂਟਰਸ ਅਸੀਂ ਨਾਰਥ ਇੰਡੀਆ ਦੇ ਵਿੱਚ ਐਸਟੈਬਲਿਸ਼ ਕਰਾਂਗੇ। ਐਂਡ ਉਹ ਸਾਰਿਆਂ ਦੇ ਵਿੱਚ ਅਮਨਦੀਪ ਗਰੁੱਪ ਦਾ ਕਾਫੀ ਯੋਗਦਾਨ ਰਹੇਗਾ। ਉਹ ਆਪਣੇ ਪ੍ਰੋਟੋਕਾਲ ਦੇ ਹਿਸਾਬ ਨਾਲ ਅਸੀਂ ਸਾਰਾ ਕੁਝ ਉੱਥੇ ਐਸਟੈਬਲਿਸ਼ ਕਰਾਂਗੇ। ਸੋ ਜਾਣ ਦਾ ਤਾਂ ਕਿਤੇ ਸਵਾਲ ਹੀ ਨਹੀਂ ਪੈਦਾ ਹੁੰਦਾ, ਨਾ ਵੇਚਣ ਦਾ ਕੋਈ ਸਵਾਲ ਪੈਦਾ ਹੁੰਦਾ। ਜਿਹੜਾ ਹੁਣ ਨਵਾਂ ਲੈ ਕੇ ਆ ਰਹੇ ਹਾਂ ਜੀ, ਉਹ ਇੱਕ ਤਾਂ ਅੱਜ ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਜਿਹੜੀ ਸਾਡੀ ਕੋਲੈਬੋਰੇਸ਼ਨ ਹੋਈ ਉਜਾਲਾ ਸਿਗਨਸ ਗਰੁੱਪ ਦੇ ਨਾਲ, ਉਸ ਤੋਂ ਬਾਅਦ ਜਿਹੜੀਆਂ ਨਵੀਆਂ ਚੀਜ਼ਾਂ ਸ਼ਹਿਰ ਦੇ ਵਿੱਚ ਆਉਣਗੀਆਂ, ਉਹਦੇ 'ਚ ਸਭ ਤੋਂ ਪਹਿਲਾਂ ਜਿਹੜੀ ਹੈ ਉਹ ਹੈ ਰੋਬੋਟਿਕ ਸਰਜਰੀ। ਸਾਰੀਆਂ ਪੇਟ ਦੀਆਂ ਬਿਮਾਰੀਆਂ ਲਈ ਔਰ ਕੈਂਸਰ ਦੀ ਬਿਮਾਰੀਆਂ ਵਾਸਤੇ ਰੋਬੋਟਿਕ ਜਿਹੜੇ ਨੇ, ਉਹ ਅਜੇ ਸਾਡੇ ਸ਼ਹਿਰ 'ਚ ਨਹੀਂ ਹੈਗੀ ਟ੍ਰੀਟਮੈਂਟ, ਉਹ ਲੈ ਕੇ ਆਵਾਂਗੇ। ਔਰ ਇਸ ਦੇ ਨਾਲ ਹੀ ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਕਿ ਬਹੁਤ ਸਾਰੀ ਨਵੀਆਂ ਚੀਜ਼ਾਂ ਜਿਹੜੀਆਂ ਲੋਕਾਂ ਨੂੰ ਅਵੇਅਰ ਕਰਾਉਣਾ ਕਿ ਤੁਹਾਨੂੰ ਆਪਣੀ ਸਿਹਤ ਦੀ ਜਿਹੜੀ ਆ ਉਹ ਕਿਉਂ ਮੇਨਟੇਨ ਕਰਨ ਦੀ ਜ਼ਰੂਰਤ ਹੈਗੀ, ਉਹਦੇ ਬਾਰੇ ਨਵੀਆਂ ਚੀਜ਼ਾਂ ਆਉਣਗੀਆਂ। ਔਰ ਇਸ ਤੋਂ ਇਲਾਵਾ ਜਿਹੜੀ ਇੱਕ ਬਹੁਤ ਵੱਡੀ ਚੀਜ਼ ਜਿਹੜੀ ਸਾਡੇ ਸ਼ਹਿਰ ਦੇ ਵਿੱਚ ਮਿਸਿੰਗ ਹੈਗੀ ਹੈ, ਉਹ ਹੈ ਆਪਣੇ kidney transplants and liver transplants, so organ transplants.
ਇਹ ਅਸੀਂ ਜਲਦ ਹੀ ਸ਼ੁਰੂ ਕਰਨ ਜਾ ਰਹੇ ਹਾਂ। ਇਸ ਤੋਂ ਇਲਾਵਾ ਬੋਨ ਮੈਰੋ ਟ੍ਰਾਂਸਪਲਾਂਟ, ਕੈਂਸਰ ਦੇ ਮਰੀਜ਼ਾਂ ਦੇ ਵਿੱਚ ਬੋਨ ਮੈਰੋ ਟ੍ਰਾਂਸਪਲਾਂਟ ਜਿਹੜੀ ਹੈ, ਉਹ ਵੀ ਇੱਕ ਸਾਡੇ ਸ਼ਹਿਰ ਦੇ ਵਿੱਚ ਘਾਟ ਹੈ। ਸੋ ਇਹ ਨਵੀਆਂ ਚੀਜ਼ਾਂ ਅਸੀਂ ਬਹੁਤ ਜਲਦੀ ਕੋਲੈਬੋਰੇਸ਼ਨ ਤੋਂ ਬਾਅਦ ਅਸੀਂ ਇੰਟਰੋਡਿਊਸ ਕਰਨ ਜਾ ਰਹੇ
ਸਰ, ਰੋਬੋਟਿਕ ਦੇ ਵਿੱਚ ਸਭ ਚੀਜ਼ਾਂ ਲੈ ਕੇ ਆ ਰਹੇ ਹੋ?
ਹਾਂ।